ਦੀ ਮਹਿਲਾ ਨੂੰ ਅਧ ਨੰਗਨ ਕਰਕੇ ਘੁਮਾਇਆ ਗਿਆ, ਮੈਂ ਇਸ ਦੀ ਕੜੇ ਸ਼ਬਦਾਂ 'ਚ ਨਿੰਦਾ ਕਰਦਾ।
ਬਹੁਤ ਮੰਦਾ ਹਾਲਤ ਕੀਤਾ, ਲੀੜੇ ਮੇਰੇ ਪਾੜੇ ਆ, ਨਾਲਾ ਮੇਰਾ ਖੋਲਣ ਲੱਗੇ ਆ। ਠੀਕ ਆ, ਮੈਂ ਹੁਣ ਇਹੋ ਚਾਹੁੰਦੀ ਆ ਵੀ ਇਹ ਜੇਲ੍ਹ 'ਚ ਜਾਣੇ ਚਾਹੀਦੇ।
ਬੜੇ ਦੁਖਦਾਈ ਆ। Punjab ਅੰਦਰ ਕੋਈ ਕਾਨੂੰਨ ਵਿਵਸਥਾ ਨਹੀਂ ਰਹੀ, ਕੋਈ ਕਾਨੂੰਨ ਦਾ ਰਾਜ ਨਹੀਂ ਰਿਹਾ, ਗੁੰਡਿਆਂ ਦਾ ਰਾਜ ਆ Punjab.
ਤਰਨਤਾਰਨ ਦੇ ਬਲਟੋਹਾ ਦੇ ਵਿੱਚ ਇੱਕ 55 ਸਾਲ ਦੀ ਔਰਤ ਦੇ ਨਾਲ ਜੋ ਕੁਝ ਹੋਇਆ, ਉਸ ਨੂੰ ਜਿਹੜਾ ਨਿਰਵਸਤਰ ਕੀਤਾ ਗਿਆ, ਉਸ ਦੇ ਕੱਪੜੇ ਉਤਾਰ ਕੇ ਘੁਮਾਇਆ ਗਿਆ, ਜਿਸ ਨੂੰ ਲੈ ਕੇ ਮਨਜਿੰਦਰ ਸਿੰਘ ਸਿਰਸਾ ਨੇ ਸਰਕਾਰ ਤੇ ਨਿਸ਼ਾਨੇ ਸਾਧੇ ਨੇ ਤੇ ਪੁਲਿਸ ਪ੍ਰਸ਼ਾਸਨ ਤੇ ਕਿ 31 ਮਾਰਚ ਦੀ ਘਟਨਾ ਤੇ ਜਿਹੜੀ FIR ਦਰਜ ਕੀਤੀ ਜਾਂਦੀ ਆ, ਉਹ ਹਫ਼ਤੇ ਬਾਅਦ FIR ਦਰਜ ਕੀਤੀ ਜਾਂਦੀ ਹੈ, ਜਿਸ ਨੂੰ ਲੈ ਕੇ Punjab ਸਰਕਾਰ ਦਾ ਕਾਲਾ ਚਿਹਰਾ, ਕਾਲੇ ਕਾਨੂੰਨ ਦਾ ਕਾਲਾ ਚਿਹਰਾ ਔਰ Punjab ਵਿੱਚ ਜੋ ਗੁੰਡਾ ਰਾਜ ਹੈ ਉਸ ਦਾ ਕਾਲਾ ਚਿਹਰਾ ਜਿਹੜਾ ਸਾਹਮਣੇ ਆ ਚੁੱਕਿਆ। ਮਨਜਿੰਦਰ ਸਿੰਘ ਸਿਰਸਾ ਨੇ Punjab ਦੇ ਸੀਐਮ ਮੁੱਖ ਮੰਤਰੀ ਭਗਵੰਤ ਮਾਨ ਤੇ ਨਿਸ਼ਾਨਾ ਸਾਧਿਆ ਤੇ ਉੱਥੇ ਹੀ ਮਨੀਪੁਰ ਦੀ ਘਟਨਾ ਨੂੰ ਲੈ ਕੇ ਕਾਂਗਰਸ ਅਤੇ ਮਮਤਾ ਬੈਨਰਜੀ ਔਰ Punjab ਦੀ ਆਮ ਆਦਮੀ ਪਾਰਟੀ ਤੇ ਨਿਸ਼ਾਨੇ ਸਾਧੇ ਨੇ ਕਿ ਉਦੋਂ ਤਾਂ ਬੜਾ ਹੁੱਬੜ ਹੁੱਬੜ ਕੇ ਬੋਲਦੇ ਸੀ, ਹੁਣ ਇਹ ਚੁੱਪ ਕਿਉਂ?
Punjab ਦੇ ਤਰਨਤਾਰਨ ਅੰਦਰ ਜਿਸ ਤਰੀਕੇ ਇੱਕ 55 ਸਾਲ ਦੀ ਮਹਿਲਾ ਨੂੰ ਅਧ ਨੰਗਨ ਕਰਕੇ ਘੁਮਾਇਆ ਗਿਆ, ਮੈਂ ਇਸ ਦੀ ਕੜੇ ਸ਼ਬਦਾਂ 'ਚ ਨਿੰਦਾ ਕਰਦਾ। ਬੜੇ ਦੁਖਦਾਈ ਆ। Punjab ਅੰਦਰ ਕੋਈ ਕਾਨੂੰਨ ਵਿਵਸਥਾ ਨਹੀਂ ਰਹੀ, ਕੋਈ ਕਾਨੂੰਨ ਦਾ ਰਾਜ ਨਹੀਂ ਰਿਹਾ, ਗੁੰਡਿਆਂ ਦਾ ਰਾਜ ਆ। Punjab ਦੇ ਅੰਦਰ ਸ਼ਰਾਬ ਮਾਫੀਆ ਦਾ ਰਾਜ ਆ, ਸ਼ਰਾਬ Punjab ਦੇ ਅੰਦਰ ਡਰੱਗ ਮਾਫੀਆ ਦਾ ਰਾਜ ਆ, ਖਨਨ ਮਾਫੀਆ ਦਾ ਰਾਜ ਆ, ਸੈਂਡ ਲੈਂਡ ਮਾਫੀਆ ਦਾ ਰਾਜ ਆ। ਔਰ ਹਾਲਾਤ ਏਡੇ ਮਾੜੇ ਆ ਕਿ Punjab ਪੁਲਿਸ ਦੇ ਕੰਟਰੋਲ ਚੋਂ ਸਭ ਕੁਝ ਬਾਹਰ ਹੋ ਚੁੱਕਿਆ ਹੈ। 31 ਤਰੀਕ ਦੀ ਘਟਨਾ ਹੈ ਔਰ ਇਸ ਦਾ ਮੁਕੱਦਮਾ 5 ਤਰੀਕ ਨੂੰ ਉਦੋਂ ਜਾ ਕੇ ਦਰਜ ਹੁੰਦਾ ਜਦੋਂ ਸੋਸ਼ਲ ਮੀਡੀਆ ਤੇ ਵੀਡੀਓ ਬਾਹਰ ਆ ਜਾਂਦੀ ਹੈ। ਸਾਰੇ ਪਿੰਡ ਨੂੰ, ਸਾਰੇ ਇਲਾਕੇ ਨੂੰ ਪਤਾ ਸੀ, ਪਰ Punjab ਪੁਲਿਸ ਕੋਈ ਵੀ ਕਾਰਵਾਈ ਕਰਨ 'ਚ ਅਸਮਰਥ ਸੀ। ਔਰ ਮੈਨੂੰ ਦੁੱਖ ਇਸ ਗੱਲ ਦਾ ਵੀ ਜ਼ਿਆਦਾ ਹੈ ਕਿ ਇੰਡੀਆ ਅਲਾਇੰਸ ਦੇ ਲੋਕਾਂ ਨੂੰ ਮਨੀਪੁਰ ਚੇਤੇ ਆਉਂਦਾ ਸੀ, ਨਾ ਸੋਨੀਆ ਗਾਂਧੀ ਜੀ ਨੂੰ, ਨਾ ਪ੍ਰਿਯੰਕਾ ਗਾਂਧੀ ਜੀ ਨੂੰ, ਨਾ ਮਮਤਾ ਬੈਨਰਜੀ ਜੀ ਨੂੰ ਇਸ ਧੀ ਭੈਣ ਦੀ ਇੱਜ਼ਤ ਜਿਹੜੀ ਹੈ ਯਾਦ ਆਈ। ਔਰ ਇਹ Punjab ਦੇ ਅੰਦਰ ਜੋ ਹਾਲਾਤ ਬਣੇ ਹੋਏ ਨੇ, ਇਹ ਇਸ ਕਰਕੇ ਆ ਕਿਉਂਕਿ ਆਮ ਆਦਮੀ ਪਾਰਟੀ ਵਰਗੀ ਇੱਕ ਨਿਖੱਦ ਸਰਕਾਰ, ਇੱਕ ਕਰਪਟ ਸਰਕਾਰ, ਇੱਕ ਬੇਈਮਾਨ ਸਰਕਾਰ ਔਰ ਇੱਕ ਲੁਟੇਰਿਆਂ ਦੀ ਸਰਕਾਰ Punjab 'ਚ ਆ। ਇਸ ਕਰਕੇ ਅੱਜ Punjab ਦੇ ਹਾਲਾਤ ਬਣੇ, ਸਾਨੂੰ ਬੜਾ ਦੁੱਖ ਹੈ।
ਕਿ ਇਸ ਘਟਨਾਕ੍ਰਮ ਨੂੰ ਤਕਰੀਬਨ ਹਫ਼ਤਾ ਹੋ ਚੁੱਕਿਆ, ਜਿਸ ਤੇ ਇੱਕ 55 ਸਾਲ ਦੀ ਔਰਤ ਦਾ ਕੱਪੜੇ ਉਤਾਰ ਕੇ ਜਿਹੜਾ ਉਸ ਦੇ ਨਾਲ ਜੋ ਸਲੀਕਾ ਵਰਤਿਆ ਗਿਆ, ਉਸ ਦਾ ਜਿਹੜਾ ਪੁੱਤਰ ਸੀ ਗੁਆਂਢੀ ਦੀ ਕੁੜੀ ਨੂੰ ਭਜਾ ਕੇ ਲੈ ਗਿਆ, ਤਾਂ ਗੁਆਂਢੀਆਂ ਨੇ ਉਸ ਮੁੰਡੇ ਦੀ ਜਿਹੜੀ ਕਰਤੂਤ ਦਾ ਬਦਲਾ ਜਿਹੜਾ ਲਿਆ ਉਹ ਉਸ ਦੀ ਮਾਂ ਤੋਂ ਲਿਆ। ਇਹ ਤਾਲਿਬਾਨੀ ਜਿਹੜਾ ਸਜ਼ਾ ਦਿੱਤੀ ਗਈ ਉਸ ਔਰਤ ਨੂੰ, ਉਸ ਦੇ ਕੱਪੜਿਆਂ ਨੂੰ ਜਿਸ ਤਰ੍ਹਾਂ ਪਾੜਿਆ ਗਿਆ, ਉਸ ਦੇ ਨਾਲ ਬਦਸਲੂਕੀ ਕੀਤੀ ਗਈ, ਉਹ ਖਬਰ ਲਗਾਤਾਰ ਵਾਇਰਲ ਹੋ ਰਹੀ ਆ ਔਰ ਇਸ ਤੇ ਜਿਹੜਾ ਮਾਮਲਾ ਦਰਜ ਹੁਣ ਕੀਤਾ, ਜਿਸ ਨੂੰ ਲੈ ਕੇ ਹੁਣ ਮਨਜਿੰਦਰ ਸਿੰਘ ਸਿਰਸਾ ਨੇ ਸਵਾਲ ਖੜੇ ਕੀਤੇ ਨੇ ਔਰ ਇਹ ਵੀ ਕਿਹਾ ਕਿ ਬੜਾ ਮੰਦਭਾਗਾ, ਸਰਕਾਰਾਂ ਕਿਉਂ ਚੁੱਪ ਬੈਠਦੀਆਂ।